ਜੀਤੋ ਦੇਵੀ ਵਾਈ ਮਹਿੰਦਰ।
ਹਾਂਜੀ, ਮਹਿੰਦਰ।
ਵਾਸੀ ਭਗਤਪੁਰਾ।
ਭਗਤਪੁਰਾ ਮੋੜ।
ਨਾ।
ਪੰਜਾਬ ਸਰਕਾਰ ਅੱਗੇ ਇੰਨੀ ਕੁ ਬੇਨਤੀ ਹੈ ਵੀ ਅਸੀਂ ਗਰੀਬ ਪਰਿਵਾਰ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਵੀ ਹੁਣ ਤਾਂ ਸਰਕਾਰ ਵੱਡੇ ਵੱਡੇ ਵਾਅਦੇ ਕਰਦੀ ਹੈ ਜੀ।
ਉਹ ਲਾ ਗਿਆ।
ਭਰੋਸਾ ਰੱਖੋ ਯਾਰ, ਐ ਤੜਕੇ ਫੇਰ ਦਿਨ ਚੜ ਜਾਣਾ, ਦਿਨ ਫੇਰ ਚੜ ਜਾਣਾ, ਆਪਣੇ ਕੋਲ ਹੱਥ ਜਦੋਂ ਮਰਜ਼ੀ ਕਰੀ ਚੱਲਾਂਗੇ।
ਲੈਟ।
ਵੀਰੇ ਟੀਕਾ ਲਵਾ।
ਬੜੀ ਕਰੀ ਇੱਥੇ ਵੀ ਰੋੜਾ ਰੋੜਾ ਖੜ ਜਾ ਦੋ ਮਿੰਟ।
ਸਾਨੂੰ ਪੱਤਰਕਾਰੀ ਕਰਨੀ। ਰਾਤ ਦੀ ਸਾਡੀ ਐਫ ਆਈ ਆਰ, ਇਹਨਾਂ ਨੇ ਬਿਆਨ ਦਿੱਤੇ ਹੋਏ ਆ ਜੀ, ਰਾਤ ਤੱਕ ਹਾਲੇ ਤੱਕ ਐਫ ਆਈ ਆਰ ਨਹੀਂ ਕੱਟੀ ਜੀ। ਡਾਕਟਰ ਗੁਰਸਰਨ ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਗੁਰਸਾਗਰ ਸਿੱਧੂ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਡਾਕਟਰ ਸਿੱਧੂ ਮੁਰਦਾਬਾਦ, ਮੁਰਦਾਬਾਦ।
ਭਰੋਸਾ ਰੱਖੋ ਯਾਰ, ਐ ਤੜਕੇ ਫੇਰ ਦਿਨ ਚੜ ਜਾਣਾ, ਦਿਨ ਫੇਰ ਚੜ ਜਾਣਾ ਆਪਣੇ ਕੋਲ ਹੱਥ, ਜਦੋਂ ਮਰਜ਼ੀ ਕਰੀ ਚੱਲਾਂਗੇ।
ਗੱਡੀ ਸਾਈਡ ਤੇ ਕਰਕੇ ਲਿਆ ਉਹਦੇ, ਗੱਡੀ ਗੱਡੀ ਲਿਆ ਉਹਦੇ, ਚਾਬੀ ਕਿੱਥੇ ਆ?
ਉਹ ਲਾ ਗਿਆ।
ਜਮਾ ਹੀ ਨਹੀਂ। ਉੱਤੋਂ ਦੀ ਵੀ ਭਾਈ ਮਹਿੰਦਰ।
ਹਾਂਜੀ, ਮਹਿੰਦਰ।
ਵਾਸੀ ਭਗਤਪੁਰਾ।
ਇੰਨੀ ਕੁ ਬੇਨਤੀ ਹੈ ਵੀ ਅਸੀਂ ਗਰੀਬ ਪਰਿਵਾਰ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਵੀ ਹੁਣ ਤਾਂ ਸਰਕਾਰ ਵੱਡੇ ਵੱਡੇ ਵਾਅਦੇ ਕਰਦੀ ਹੈ ਜੀ।
ਨਾ।
ਆਇਆ ਜੀ, ਲੋਥ ਬਣ ਕੇ ਜਾ ਰਿਹਾ। ਕੀ ਕਰਾਂਗੇ ਅਸੀਂ? ਕੀ ਇਹੀ ਸਰਕਾਰ ਨੂੰ ਕਰਾਂਗੇ? ਕੀ ਅਸੀਂ ਡਾਕਟਰਾਂ ਤੋਂ ਕੀ ਕਰਾਂ? ਕੀ ਹਸਪਤਾਲਾਂ 'ਚ ਆਵਾਂਗੇ ਸਰਕਾਰੀ 'ਚ? ਦੱਸੋ।
ਵੱਡੇ ਵੱਡੇ
ਕੋਈ ਡਾਕਟਰ ਨਹੀਂ ਹੈ। ਕੀ ਆ, ਇੱਕ ਬੰਦਾ ਤੜਕੇ ਝਾੜੂ ਪੋਚਾ ਲਾਉਂਦਾ ਤੇ ਉਹੀ ਟ੍ਰੀਟਮੈਂਟ ਕਰਦਾਗਾ, ਬੰਦੇ ਤਾਂ ਮਰਨਗੇ ਹੀ।
ਹੋਈ ਹੈ ਜੀ।
ਸਫਾਈ ਕਰਮਚਾਰੀ ਕਰ ਰਿਹਾ।
ਕੀ ਕਹਿਣਾ ਚਾਹੁੰਦੇ ਬਾਈ ਜੀ, ਕੀ ਮਾਮਲਾ ਜੀ?
ਗੋਡਿਆਂ ਦਾ ਆਪਰੇਟ ਸੀਗਾ ਜੀ, ਸਾਰਾ ਕੁਝ ਸਹੀ ਹੋ ਗਿਆ। ਮੰਨ ਲਓ ਸ਼ਾਮ ਨੂੰ ਜਦੋਂ ਇੰਜੈਕਸ਼ਨ ਸੀ, ਉਹ ਇੱਕ ਆਇਆ ਮੁੰਡਾ, ਡਾਕਟਰ ਨਾਲ ਬਹਿਸ ਹੋਈ, ਕਹਿੰਦਾ ਵੀ ਇਹੀ ਇੰਜੈਕਸ਼ਨ ਲਾਉਂਦਾ ਹੁੰਦਾ। ਉਸ ਉਹ ਬਾਅਦ ਚ ਪਤਾ ਲੱਗਿਆ ਉਹ ਇੰਜੈਕਸ਼ਨ ਲਾਇਆ, ਨਾਲ ਦੀਆਂ ਝੱਗ ਲੱਗ ਆਉਣ ਲੱਗੀ ਮੂੰਹ 'ਚ, ਤੇ ਬਾਅਦ ਚ ਪਤਾ ਲੱਗਿਆ ਉਹ ਤਾਂ ਤੜਕੇ ਸਫਾਈ ਕਰਦਾ ਸੀਗਾ ਬੰਦਾ ਜਿਹੜਾ ਇੰਜੈਕਸ਼ਨ ਲਾ ਕੇ ਗਿਆ।
ਅਸੀਂ ਦੋਨੇ ਭਾਈ ਮੌਕੇ ਤੇ ਉੱਤੇ ਆ ਜੀ, ਮੈਂ ਵੀ ਉੱਤੇ ਆ ਜੀ।
ਵੀ ਦੇਖੋ ਸਟਾਫ ਆ, ਡਾਕਟਰ ਆ, ਕਿੱਥੇ ਆ? ਟ੍ਰੀਟਮੈਂਟ ਸਫਾਈ ਕਰਮਚਾਰੀ ਕਰ ਰਿਹਾ, ਮੌਕੇ ਤੇ ਮੌਤ ਹੋ ਗਈ, ਕੋਈ ਸੁਣਵਾਈ ਨਹੀਂ, ਕੋਈ ਡਾਕਟਰ ਨਹੀਂ ਆਇਆ, ਕੁਛ ਨਹੀਂ।
ਹਾਲੇ ਤੱਕ ਡਾਕਟਰ ਨਹੀਂ ਪਹੁੰਚਿਆ ਜੀ।
ਕੀ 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 ਦੱਸੋ ਕੀ ਕਰਾਂਗੇ? ਬੰਦਾ ਚੰਗਾ ਭਲਾ ਮਰੀਜ਼ ਘਰੋਂ ਚੱਲ ਕੇ ਆਇਆ, ਤੰਦਰੁਸਤ, ਲੋਸ ਬਣ ਕੇ ਜਾਂਦਾ ਜੀ, ਲਾਸ਼ ਬਣ ਕੇ ਜਾ ਰਿਹਾ।
ਨਾ ਫੋਨ ਚੱਕਦਾ ਜੀ।
ਦੱਸੋ ਕੀ ਆ?
ਕਾਰਵਾਈ ਦੀ ਕੀ ਮੰਗ ਕਰਦੇ?
ਕਾਰਵਾਈ ਅਸੀਂ ਕਹਿੰਦੇ ਵੀ ਕਾਰਵਾਈ ਹੋਵੇ ਜੀ, ਡਾਕਟਰ ਤੇ ਵੀ ਹੋਵੇ ਤੇ ਸਾਰੇ ਸਟਾਫ ਤੇ ਹੋਵੇ ਜੀ।
ਸਾਡੀ
ਅਸੀਂ ਡੈੱਡ ਬੋਡੀ ਸੰਸਕਾਰ ਕਰਦੇ ਨਹੀਂ ਹੈਗੇ ਜੀ ਉੱਥੋਂ ਤੱਕ। ਬਿਲਕੁਲ ਨਲਾਇਕੀ, ਫੇਲ ਆ ਬਿਲਕੁਲ ਜੀ, ਕੋਈ ਸੁਣਵਾਈ ਨਹੀਂ, ਕੁਛ ਨਹੀਂ। ਇੱਕ ਤੁਸੀਂ ਆਪ ਦੇਖੋ ਵੀ ਇੱਕ ਸਫਾਈ ਕਰਮਚਾਰੀ ਟ੍ਰੀਟਮੈਂਟ ਕਰ ਰਹੇ ਆ।
ਕੋਈ ਪ੍ਰਬੰਧ ਨਹੀਂ ਹੈਗਾ ਜੀ। ਨਾ ਵੈਂਟੀਲੇਟਰ ਦਾ ਪ੍ਰਬੰਧ ਹੈ ਜੀ।
ਸਾਰਾ ਸਟਾਫ ਕਿੱਥੇ ਆ? ਕੋਈ ਨਹੀਂ। ਉਹ ਤੱਟ ਤੇ ਸਫਾਈ ਕਰਦਾ, ਝਾੜੂ ਪੋਚੇ ਲਾਉਂਦਾ ਗਾ, ਤਾਂ ਉਹੀ ਇੰਜੈਕਸ਼ਨ ਲਾ ਰਿਹਾ ਜੀ। ਇੰਜੈਕਸ਼ਨ ਲਾਇਆ, ਮੂੰਹ 'ਚ ਝੱਗ ਆ ਗਈ, ਨਾਲ ਦੀ ਨਾਲ ਡੈਥ ਹੋ ਗਈ। ਸੇਵਕ ਸਿੰਘ ਹੈ ਜੀ।
ਹਾਂਜੀ, ਕੀ ਨਾਮ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਭਗਤਪੁਰਾ ਮੌੜ, ਡਿਸਟ੍ਰਿਕਟ ਬਰਨਾਲਾ, ਤਹਿਸੀਲ ਤਪਾ ਜੀ। ਮੈਂ ਸਿਵਲ ਹਸਪੀਟਲ ਦੇ ਵਿੱਚ ਜੀ ਮਾਤਾ ਦਾ ਗੋਡਿਆਂ ਦਾ ਇਲਾਜ ਕਰਾਉਣ ਲਈ ਆਇਆ ਸੀ। ਸਵੇਰ ਜੀ ਅੱਠ ਵਜੇ ਆਏ ਸੀਗੇ ਤੇ ਬਾਰਾਂ ਵਜੇ ਡਾਕਟਰ ਨੇ ਆਪਰੇਸ਼ਨ ਕੀਤਾ ਜੀ। ਉਦੋਂ ਬਾਅਦ 'ਚ ਸਾਨੂੰ ਵਾਰਡ ਦੇ ਵਿੱਚ ਭੇਜਤਾ। ਉਦੋਂ ਬਾਅਦ 'ਚ ਮਾਤਾ ਨੂੰ ਬੇਚੈਨੀ ਰਹਿ- ਹੋਣ ਲੱਗ ਗਈ ਜੀ। ਟਰੀਟਮੈਂਟ ਇਹਨਾਂ ਨੇ ਸ਼ੁਰੂ ਕਰਤਾ ਜੀ, ਚੱਲਦੇ ਰਹੇ ਜੀ। ਉਦੋਂ ਬਾਅਦ 'ਚ ਸ਼ਾਮ ਨੂੰ ਸੱਤ ਵਜੇ ਜੀ ਗੁਰਸ ਅਰਸ਼ਦੀਪ ਸਿੰਘ ਅਰਸ਼ੀ ਜੀ, ਇਹ ਮੇਰੀ ਮਾਤਾ ਦੇ ਇੰਜੈਕਸ਼ਨ ਲਾਉਣ ਆਇਆ। ਮੈਂ ਇਹਨਾਂ ਨੂੰ ਰੋਕਿਆ ਜੀ, ਮੈਂ ਕਿਹਾ ਮੈਨੂੰ ਤੁਸੀਂ ਡਾਕਟਰ ਨਹੀਂ ਜਾਪਦੇ। ਤੇ ਡਾਕਟਰ ਸਾਹਿਬ ਨਾਲ ਮੈਂ ਗੱਲ ਕੀਤੀ ਫੋਨ ਤੇ, ਮੈਂ ਕਿਹਾ ਜੀ ਕੋਈ ਡਾਕਟਰ ਤੋਂ ਮੇਰੀ ਮਾਤਾ ਦੇ ਟੀਕਾ ਲਵਾਓ ਜੀ, ਮੈਨੂੰ ਇਹ ਡਾਕਟਰ ਨਹੀਂ ਜਾਪਦੇ। ਗੁੱਸੇ ਨੂੰ ਕਿਹਾ ਵੀ ਜੀ ਸਾਰੇ ਵਾਰਡ ਦੇ ਵਿੱਚ ਇਹੀ ਇੰਜੈਕਸ਼ਨ ਲਾਉਂਦਾ ਜੀ। ਤੇ ਮੇਰੇ ਰੋਕਦਾ ਰੋਕਦਿਆਂ ਜੀ ਮੈਨੂੰ ਜਦੋਂ ਡਾਕਟਰ ਸਾਹਿਬ ਭੱਜ ਕੇ ਪਏ ਜੀ ਵੀ ਡਾਕਟਰ ਅਸੀਂ ਆ, ਵੀ ਮੈਂ ਭੇਜਿਆਗਾ, ਅਰਸ਼ਦੀਪ ਅਰਸ਼ੀ ਇੰਜੈਕਸ਼ਨ ਲਾਊਗਾ। ਉਹਦੇ ਇੰਜੈਕਸ਼ਨ ਲਾਉਂਦੇ ਲਾਉਂਦੇ ਜੀ ਮੇਰੀ ਮਾਤਾ ਦੀ ਕੰਬਣ ਲੱਗ ਗਏ, ਮੂੰਹ 'ਚ ਝੱਗ ਆਉਣ ਲੱਗ ਗਈ, ਇੰਜੈਕਸ਼ਨ ਬਾਹਰ ਨਹੀਂ ਕੱਢਿਆ, ਮੌਕੇ 'ਤੇ ਡੈਥ ਹੋ ਗਈ ਜੀ। ਵੀ ਮੇਰੀ ਮਾਤਾ ਨੂੰ ਅਸੀਂ ਗੋਡਿਆਂ ਦਾ ਟਰੀਟਮੈਂਟ ਕਰਦੇ ਚੰਗੇ ਭਲੇ ਲੈ ਕੇ ਆਏ ਸੀ, ਜਿਹੜੀ ਲੋਥ ਬਣ ਕੇ ਜਾ ਰਹੀ ਹੈ। ਮੇਰੀ ਪੰਜਾਬ ਸਰਕਾਰ ਅੱਗੇ ਇਹ ਮੰਗ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅੱਜ ਮੇਰੀ ਮਾਤਾ ਬਾਗੀ, ਕੱਲ੍ਹ ਨੂੰ ਕਿਸੇ ਦੀ ਹੋਰ ਦੀ ਮਾਤਾ ਨਾ ਜਾਵੇ ਇੱਥੋਂ। ਅੱਜ ਸਾਡੇ ਨਾਲ ਜਿਹੜਾ ਹੋ ਗਿਆ ਵੀ ਮੈਂ ਪੰਜਾਬ ਸਰਕਾਰ ਅੱਗੇ ਵੱਡੇ ਵੱਡੇ ਵਾਅਦੇ ਕਰਦੀ ਆ, ਸਾਰੀ ਨਲਾਇਕੀ ਫੇਲ ਆ ਇਹਨਾਂ ਦੀ।
ਸਭ ਨਲਾਇਕੀ ਫੇਲੀਅਰ ਹੈ ਜੀ, ਬਿਲਕੁਲ ਕੋਈ ਸੁਣਵਾਈ ਨਹੀਂ ਕਿਸੇ ਦੀ ਜੀ।
ਵੱਡੇ ਵੱਡੇ ਵਾਅਦੇ ਜਿਹੜੇ ਕਰਦੇ ਆ ਸਭ ਫੇਲ ਆ ਇਹਨਾਂ ਦੇ ਜੀ। ਮੌਕੇ ਤੇ ਪੁਲਿਸ ਨੂੰ ਮੈਂ ਮੌਕਾ ਦਿਖਾਇਆ ਜੀ ਵੀ ਜਿਹੜੇ ਉਹ ਅਰਸ਼ਦੀਪ ਅਰਸ਼ੀ ਨੇ ਇੰਜੈਕਸ਼ਨ ਲਾਇਆਗਾ, ਮੇਰੇ ਕੋਲੇ ਉਹਨਾਂ ਦੀ ਵੀਡੀਓ ਆ। ਬਲਜੀਤ ਸਿੰਘ ਸਿੱਧ- ਅ, ਮੁਲਾਜ਼ਮ ਸੀਗੇ, ਉਹਨਾਂ ਨੂੰ ਮੈਂ ਦਿਖਾਈ ਆ ਵੀਡੀਓ ਸਾਰੀ ਜੀ, ਜਿਹੜੀ ਅਰਸ਼ਦੀਪ ਅਰਸ਼ੀ ਦੀ ਵੀਡੀਓ ਆ ਮੇਰੇ ਕੋਲੇ। ਮੈਂ ਡਾਕਟਰ ਸਾਹਿਬ ਨੂੰ ਕਿਹਾ ਵੀ ਇਹ ਬੰਦਾ ਮੈਨੂੰ ਕੋਈ ਇਹ ਡਾਕਟਰ ਨਹੀਂ ਜਾਪਦਾ ਕਿ ਇਹ ਡਾਕਟਰ ਤੋਂ ਮੇਰੇ ਮਾਤਾ ਦੇ ਇੰਜੈਕਸ਼ਨ ਲਾਓ। ਉਹਨਾਂ ਦੇ ਇੰਜੈਕਸ਼ਨ ਲਾਉਂਦੇ ਲਾਉਂਦੇ ਮੇਰੀ ਮਾਤਾ ਦੀ ਮੌਕੇ ਤੇ ਮੌਤ ਹੋ ਗਈ ਜੀ। ਮੈਂ ਇਨਸਾਫ ਦੀ ਮੰਗ ਕਰਦਾਗਾ ਪੰਜਾਬ ਸਰਕਾਰ ਤੋਂ ਵੀ ਉਹਨਾਂ ਨੂੰ ਸਖਤ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਦੀ ਮਾਤਾ ਨਾ ਮਰੇ ਜੀ। ਪੰਜਾਬ ਸਰਕਾਰ ਮੁਰਦਾਬਾਦ।
ਚੰਗਾ ਭਲਾ ਮਰੀਜ਼।
ਬੈਠੇ ਹੈਗੇ ਆ, ਗਰੀਬ ਪਰਿਵਾਰ ਦੇ ਨਾਲ ਜੁੜੇ ਹੈਗੇ, ਕੀ ਕਹਿਣਾ ਚਾਹੁੰਦੇ? ਵੱਡੀ ਲਾਪਰਵਾਹੀ ਸਾਹਮਣੇ ਦੇਖਣੀ।
ਦੇਖੋ, ਇਹ ਪਰਿਵਾਰ ਜਿਹੜਾ ਹੈਗਾ ਆਪਦੀ ਮਾਤਾ ਦੇ ਗੋਡਿਆਂ ਦੇ ਆਪਰੇਸ਼ਨ ਲਈ ਆਏ ਸੀ। ਗੋਡਿਆਂ ਦਾ ਆਪਰੇਸ਼ਨ ਜਿਹੜਾ ਹੁੰਦਾ ਹੈ, ਕੋਈ ਜਾਨਲੇਵਾ ਨਹੀਂ ਹੁੰਦਾ, ਕੋਈ ਉਹਦੀ ਜਾਨ ਨੂੰ ਖਤਰਾ ਨਹੀਂ ਹੁੰਦਾ। ਇਹ ਪਰਿਵਾਰ ਸਾਡੇ ਮਹਾਕਾਵੜ ਸੰਘ ਨਾਲ ਜੁੜਿਆ ਹੋਇਆ।
ਸੁਣੋ।
ਭਗਤਪੁਰਾ ਪਿੰਡ ਦੇ ਵਿੱਚ ਸ਼ਿਵ ਜੀ ਦੇ ਬਹੁਤ ਵੱਡੇ ਭਗਤ ਨੇ। ਇਹਨਾਂ ਦੀ ਮਾਤਾ ਦੇ ਆਪਰੇਸ਼ਨ ਤੋਂ ਬਾਅਦ ਇੱਕ ਵਿਅਕਤੀ ਜਿਹੜਾ ਡਾਕਟਰ ਨਹੀਂ ਸੀ, ਉਹਨੇ ਗਲਤ ਟੀਕਾ ਲਾਇਆ, ਜਿਹਦੇ ਕਰਕੇ ਇਹਨਾਂ ਦੀ ਮਾਤਾ ਦੀ ਡੈਥ ਹੋ ਗਈ। ਸਾਰੇ ਪਿੰਡ 'ਚ, ਸਾਰੀ ਮੰਡੀ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਹੈ, ਕਿਉਂਕਿ ਜਦੋਂ ਡਾਕਟਰ ਸਾਹਿਬਾਨ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਇਹਨਾਂ ਦੇ ਦੱਸਣ ਮੁਤਾਬਕ ਗੁਰਦੀਪ ਜੀ ਦੇ ਡਾਕਟਰਾਂ ਨੇ ਫੋਨ ਵੀ ਨਹੀਂ ਚੱਕਿਆ, ਸੰਪਰਕ ਵੀ ਨਹੀਂ ਕਰਿਆ, ਕਿਉਂਕਿ ਜਦੋਂ ਕਿਸੇ ਦਾ ਕੋਈ ਪਰਿਵਾਰ ਦਾ ਜੀਅ ਘਰੋਂ ਚਲਿਆ ਜਾਂਦਾ ਹੈ, ਉਹਦੇ ਤੇ ਪਹਾੜ ਡਿੱਗਦਾ ਹੈ। ਇਸ ਲਈ ਸਾਰੇ ਦੁੱਖ ਦੀ ਘੜੀ ਦੇ ਵਿੱਚ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਕੋਈ ਮਰਜ਼ੀ ਲੜਾਈ ਲੜਨੀ ਪਵੇ, ਅਸੀਂ ਇਸ ਪਰਿਵਾਰ ਦੇ ਨਾਲ ਖੜ੍ਹੇ ਹਾਂ।
ਮੈਮ, ਇੱਕ ਤਪਾ ਮੰਡੀ ਦੇ ਵਿੱਚ ਇੱਕ ਔਰਤ ਦੀ ਮੌਤ ਹੋਈ ਹੈ ਹਸਪੀਟਲ ਦੇ ਵਿੱਚ, ਕੀ ਕਹਿਣਾ ਚਾਹੁੰਦੇ, ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ?
ਸਾਡੇ ਸਾਹਮਣੇ ਨਾ ਇੱਕ ਮਾਮਲਾ ਆਇਆ ਹੈ। ਸਰਕਾਰੀ ਹਸਪਤਾਲ ਤਪਾ ਦੇ ਵਿੱਚ ਇੱਕ ਲੇਡੀ ਦਾ ਟਰੀਟਮੈਂਟ ਹੋ ਰਿਹਾ ਸੀ। ਉਹਦੇ ਵਾਰਸਾਂ ਵੱਲੋਂ ਬਿਆਨ ਦਿੱਤਾ ਜਾ ਰਿਹਾ ਵੀ ਜਿਹੜੀ ਇਲਾਜ ਦੇ ਦੌਰਾਨ ਉਸ ਮਾਤਾ ਦੀ ਮੌਤ ਹੋਈ ਹੈ ਅਤੇ ਇਸ ਤੱਥ ਬਾਰੇ ਜਿਹੜੇ ਵੀ ਉਹਨਾਂ ਦੇ ਬਿਆਨ ਹੈਗੇ ਨੇ, ਉਹਨਾਂ 'ਤੇ ਡੂੰਘੀ ਤਰ੍ਹਾਂ ਪੜਤਾਲ ਕੀਤੀ ਜਾ ਰਹੀ ਹੈ। ਜਾਂਚ ਕਰਨ ਤੋਂ ਬਾਅਦ ਜਿਸ ਤਰ੍ਹਾਂ ਵੀ ਆਪਣੇ ਕੋਲ ਤੱਥ ਸਾਹਮਣੇ ਆਉਣਗੇ, ਉਸ ਤਰ੍ਹਾਂ ਡੂੰਘਾਈ ਨਾਲ ਪੜਤਾਲ ਕੀਤੀ ਜਾਵੇਗੀ। ਹੈ ਹਾਲੇ ਡੂੰਘਾਈ ਨਾਲ ਪੜਤਾਲ ਚੱਲ ਰਹੀ ਹੈ ਇਸ ਬਾਰੇ। ਜੋ ਵੀ ਬਿਆਨ ਸਾਡੇ ਸਾਹਮਣੇ ਦੇ ਰਹੇ ਨੇ ਉਹ ਵੀ ਲਾਪਰਵਾਹੀ ਨਾਲ ਉੱਥੇ ਮੌਤ ਹੋਈ ਹੈ, ਉਹਦੇ ਬਾਰੇ ਪੜਤਾਲ ਕੀਤੀ ਜਾ ਰਹੀ ਹੈ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਡਾਕਟਰ ਪ੍ਰਵੇਸ਼।
ਅ, ਡਾਕਟਰ ਸਾਹਿਬ, ਜਿਹੜਾ ਇੱਕ ਤਪੇ ਦੇ ਵਿੱਚ ਕੇਸ ਹੋਇਆ ਹੈ, ਡੈਥ ਹੋਈ ਹੈ, ਉਸ ਦਾ ਮਤਲਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਅਹ ਉਹਦੇ ਬਾਰੇ ਮਤਲਬ ਮੈਨੂੰ ਰਾਤ ਨੂੰ ਪਤਾ ਲੱਗਿਆ ਸੀ ਤੇ ਮੈਂ ਉਸ ਤੋਂ ਬਾਅਦ ਐਸਐਮਓ ਸਾਹਿਬ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੂੰ ਫੈਕਟਸ ਵੈਰੀਫਾਈ ਕਰਨ ਨੂੰ ਕਿਹਾ ਇਸ ਕੇਸ ਦੇ। ਬਾਕੀ ਅ, ਸਵੇਰੇ ਮੇਰੀ ਐਸਐਮਓ ਬਰਨਾਲਾ ਨਾਲ ਵੀ ਗੱਲ ਹੋਈ ਹੈ। ਉਹਨਾਂ ਨੇ ਮੈਨੂੰ ਦੱਸਿਆ ਵੀ ਡੈੱਡ ਬੋਡੀ ਜਿਹੜੀ ਪੋਸਟਮਾਰਟਮ ਵਾਸਤੇ ਆਈ ਹੈ, ਉਹ ਪੋਸਟਮਾਰਟਮ ਬੋਰਡ ਵੱਲੋਂ ਕੀਤਾ ਜਾਊਗਾ। ਪੋਸਟਮਾਰਟਮ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੀ ਜਿਹੜੀ ਰਿਪੋਰਟ ਆਏਗੀ ਪੋਸਟਮਾਰਟਮ 'ਚ, ਮਤਲਬ ਕਾਜ਼ ਦਾ ਪਤਾ ਲੱਗੇਗਾ, ਉਸ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਕਾਹਦਾ ਆਪਰੇਸ਼ਨ ਹੋਇਆ ਸੀ ਪੇਸ਼ੈਂਟ ਦਾ?
ਨੀ ਰਿਪਲੇਸਮੈਂਟ ਦਾ ਦੱਸਿਆ।
ਸਰ, ਜਿਸ ਤਰ੍ਹਾਂ ਪੇਰੈਂਟਸ ਵੱਲੋਂ ਕਿ ਉਹਨਾਂ ਦੇ ਘਰ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਵੀ ਕਲਾਸ ਫੋਰ ਵੱਲੋਂ ਇੰਜੈਕਸ਼ਨ ਲਗਾਇਆ ਗਿਆ ਜਾਂ ਕੁਛ ਵੀ ਆ, ਉਹਦੇ ਕਰਕੇ ਡੈਥ ਹੋਈ ਹੈ, ਕੀ ਲੱਗ ਰਿਹਾ ਵੀ ਇਸ ਤਰ੍ਹਾਂ ਦਾ ਕੁਛ ਹੈਗਾ?
That is very less likely, ਪਰ ਆਪਾਂ ਫਿਰ ਵੀ ਮਤਲਬ ਮੈਂ ਐਸਐਮਓ ਨੂੰ ਫੈਕਟਸ ਵੈਰੀਫਾਈ ਕਰਨ ਨੂੰ ਕਿਹਾ।